ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ!
ਹਾਂਜੀ, ਪਵਨਜੀਤ ਸਿੱਧੂ ਜੀ, ਪਹਿਲਾਂ ਤਾਂ ਸਾਡੇ ਮੀਡੀਆ ਵੱਲੋਂ ਵੀ ਤੁਹਾਨੂੰ ਵਧਾਈਆਂ ਨੇ। ਤੁਹਾਡੀ ਜਿਹੜੀ ਬਾਈ ਇਲੈਕਸ਼ਨ ਸੀ, ਤੁਹਾਡੀ ਪਾਰਟੀ ਨੇ ਵਧੀਆ ਮਾਰਜਨ ਨਾਲ ਜਿੱਤੀ ਆ। ਖੁਸ਼ੀ ਇਜ਼ਹਾਰ ਕਰਦੇ ਹੋਏ ਕੀ ਕਹੋਗੇ ਇਸ ਵੇਲੇ?
ਨਰਿੰਦਰ ਜੀ, ਇਹ ਜਿਹੜੀ ਜਿੱਤ ਹੈ, ਇਹ ਆਮ ਲੋਕਾਂ ਦੀ ਜਿੱਤ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਸ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਆਮ ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਆ, ਉਹਦੇ ਲਈ ਕੰਮ ਕਰਨਾ ਸ਼ੁਰੂ ਕੀਤਾ। ਮੈਂ ਉਸ ਹਲਕੇ ਦੇ ਵਿੱਚ ਵਿਚਰਿਆ, ਲਗਭਗ 15 ਦਿਨ ਅਸੀਂ ਗਏ ਹਾਂ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ। ਇੰਨਾ ਕਿ ਸਾਨੂੰ ਉੱਥੋਂ ਪਿਆਰ ਮਿਲਿਆ ਉਹਨਾਂ ਲੋਕਾਂ ਦਾ, ਜਿਹਦੇ ਤੋਂ ਇਹ ਮਹਿਸੂਸ ਹੋਇਆ, ਜਿਹੜਾ ਆਪਾਂ ਕਹਿੰਦੇ ਕਿ ਪੰਥਕ ਹਲਕਾ ਆ, ਉਸ ਪੰਥਕ ਹਲਕੇ ਦੇ ਵਿੱਚ ਵੀ ਲੋਕਾਂ ਨੇ ਇਹ ਗੱਲ ਕਹੀ ਆ ਕਿ ਵਿਕਾਸ ਦੇ ਮੁੱਦੇ ਜਿਹੜੇ ਆ, ਉਹ ਜ਼ਿਆਦਾ ਇੰਪੋਰਟੈਂਟ ਹੈ। ਪੰਥ ਤਾਂ ਹੈ ਹੀ ਹੈ, ਧਰਮ ਜਿਹੜਾ ਹੈਗਾ ਉਹਦੀ ਵੀ ਜਿਹੜੀ ਸਾਨੂੰ ਉਹਦੀ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ ਔਰ ਰਹਿਣਾ ਚਾਹੀਦਾ, ਪਰ ਜਿਹੜਾ ਵਿਕਾਸ ਹੈ, ਵਿਕਾਸ ਜਿਹੜਾ ਹੈਗਾ ਜੋ ਆਮ ਆਦਮੀ ਪਾਰਟੀ ਨੇ ਕਰਵਾਇਆ, ਉਹਦੇ ਤੋਂ ਸਾਰੀ ਦੁਨੀਆ ਖੁਸ਼ ਹੈ। ਔਰ ਸਾਨੂੰ ਇਹ ਆਸ ਹੈ ਔਰ ਲੋਕਾਂ ਦਾ ਜਿਹੜਾ ਵਿਸ਼ਵਾਸ ਦੇਖਿਆ ਪਾਰਟੀ ਦੇ ਵਿੱਚ, ਉਹਦੇ ਤੋਂ ਸਾਨੂੰ ਇਹ ਮਹਿਸੂਸ ਹੋਇਆ ਕਿ ਜਿਹੜਾ ਇਹ ਟ੍ਰੇਲਰ 2027 ਦੇ ਵਿੱਚ ਵੀ ਸਾਨੂੰ ਨਾ ਫਿਲਮ ਬਣ ਕੇ ਦਿਸੂਗਾ ਔਰ ਬਿਲਕੁਲ ਬਹੁਤ ਵੱਡੀ ਜਿਹੜੀ ਹੈਗੀ ਆ ਲੀਡ ਦੇ ਨਾਲ ਅਗਲੀ ਗਵਰਨਮੈਂਟ ਜਿਹੜੀ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੂਗੀ ਤੇ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਬਣੂਗੀ।
ਤੁਹਾਡੀ ਸੀਨੀਅਰ ਲੀਡਰਸ਼ਿਪ ਨੇ, ਜੇ ਗੱਲ ਕਰ ਲਈਏ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਵੀ ਉਹਨਾਂ ਨੂੰ ਮੰਤਰੀ ਬਣਾਇਆ ਜਾਊਗਾ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਗੱਲ ਇਹ ਹੈ ਜੀ ਕਿ ਇਹ ਸਰਕਾਰ ਦੇ ਲੈਵਲ ਦੇ ਉੱਤੇ ਕੰਮ ਕਰਨੇ ਵਾਲੇ ਆ। ਮੈਂ ਉਹਦੇ ਵਿੱਚ ਇਸ ਲੈਵਲ ਤੇ ਕੋਈ ਕੁਛ ਇਦਾਂ ਦੀ ਗੱਲ ਨਹੀਂ ਕਹਿ ਸਕਦਾ, ਨਹੀਂ ਕਰਨੇ ਦਾ ਅਧਿਕਾਰ ਰੱਖਦਾ। ਇਹ ਜਿਹੜੀ ਸਾਡੀ ਹਾਈ ਕਮਾਂਡ ਹੈ, ਇਹ ਉਹਨਾਂ ਦਾ ਫੈਸਲਾ ਹੈ ਤੇ ਉਹਨਾਂ ਤੇ ਹੀ ਛੱਡ ਦੇਣਾ ਚਾਹੀਦਾ।
ਭਗਵੰਤ ਮਾਨ ਤੇਰੀ ਸੋਚ ਤੇ।
ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ!